ਹੁਣ ਸਰਕਾਰੀ ਸਕੂਲ ਦੇ ਮਾਸਟਰ ਤੇ Principal ਬੱਚਿਆਂ ਨੂੰ ਪੜ੍ਹਾਉਣ ਦੀ ਥਾਂ ਹੁਣ bhagwant mann ਦੀ Security 'ਚ ਤੈਨਾਤ ਹੋਣਗੇ। ਕੁਝ ਸਮੇਂ 'ਚ ਹੀ ਭਗਵੰਤ ਮਾਨ ਸਰਕਾਰ ਨੇ ਬਦਲਿਆ ਆਪਣਾ ਫੈਸਲਾ। ਜੀ ਹਾਂ, ਵਿਰੋਧ ਹੋਣ ਤੇ ਭਗਵੰਤ ਮਾਨ ਸਰਕਾਰ ਵੱਲੋਂ ਆਪਣਾ ਫੈਸਲਾ ਬਦਲ ਦਿੱਤਾ ਗਿਆ ਹੈ। ਇਹ ਫੈਸਲਾ ਭਗਵੰਤ ਮਾਨ ਦੀ ਸੁਰੱਖਿਆ ਨਾਲ ਜੁੜਿਆ ਹੋਇਆ ਸੀ, ਜਿਸ 'ਚ ਸਕੂਲ ਦੇ ਟੀਚਰਾਂ ਅਤੇ ਪ੍ਰਿੰਸੀਪਲਾਂ ਨੂੰ ਭਗਵੰਤ ਮਾਨ ਦੇ ਸ਼ਹਿਰ 'ਚ ਡਿਊਟੀ ਮੈਜਿਸਟ੍ਰੇਟ 'ਚ ਲਗਾਇਆ ਜਾਣਾ ਸੀ। ਇਹ ਪਹਿਲੇ ਆਰਡਰ ਦੀ ਕਾਪੀ ਹੈ, ਜਿਸ 'ਚ ਸਾਫ਼-ਸਾਫ਼ ਲਿਖਿਆ ਹੋਇਆ ਕਿ ਸੰਗਰੂਰ ਸ਼ਹਿਰ 'ਚ ਆਮ ਤੌਰ ਤੇ ਧਰਨੇ ਪ੍ਰਦਰਸ਼ਨ ਹੁੰਦੇ ਰਹਿੰਦੇ ਨੇ ਅਤੇ ਮਾਣਯੋਗ ਮੁੱਖ ਮੰਤਰੀ VVIP ਦਾ ਵੀ ਆਣਾ ਜਾਣਾ ਹੁੰਦਾ ਹੈ ਤੇ ਇਸ ਸ਼ਹਿਰ 'ਚ ਅਮਨ ਤੇ ਕਾਨੂੰਨ ਦੀ ਸਥਿਤੀ ਬਣਾਈ ਰੱਖਣ ਲਈ ਹੇਠ ਲਿਖੇ ਅਨੁਸਾਰ ਡਿਊਟੀ ਮੈਜਿਸਟ੍ਰੇਟ ਤੈਨਾਤ ਕੀਤੇ ਜਾਂਦੇ, ਜਿਸ 'ਚ ਪਹਿਲਾ ਨਾਂ ਹਰਦੇਵ ਕੁਮਾਰ Principal, ਦੂਜਾ ਨਾਂ ਹਰਬੰਸ ਸਿੰਘ Principal, ਤੀਸਰਾ ਨਾਂ ਜਗਦੀਸ਼ ਸ਼ਰਮਾ ਕੰਪਿਊਟਰ ਮਾਸਟਰ, ਛੇਵਾਂ ਨਾਂ ਜਸਵੀਰ ਸਿੰਘ ਕੰਪਿਊਟਰ ਮਾਸਟਰ, ਪਰਮਜੀਤ ਸਿੰਘ Principal। ਤੇ ਵਿਰੋਧ ਹੋਣ ਤੋਂ ਬਾਅਦ ਹੁਣ ਇਸ ਫੈਸਲੇ ਨੂੰ ਭਗਵੰਤ ਮਾਨ ਨੂੰ ਵਾਪਸ ਲੈਣਾ ਪਿਆ, ਜਿਸ ਦੀ ਇਹ ਨਵੀਂ ਲਿਸਟ ਵੀ ਤੁਸੀਂ ਵੇਖ ਸਕਦੇ ਹੋ। ਇਸ 'ਚ ਕਿਸੇ ਮਾਸਟਰ ਜਾਂ Principal ਦਾ ਨਾਂ ਨਹੀਂ। ਵੱਡੇ ਵੱਡੇ ਕਾਨੂੰਨ ਵਿਵਸਥਾ ਨੂੰ ਲੈ ਕੇ ਦਾਅਵੇ ਕਰਨ ਵਾਲੇ ਭਗਵੰਤ ਮਾਨ ਮਾਸਟਰਾਂ ਤੇ Principal ਨੂੰ ਸਕੂਲ ਛਡਵਾ ਕੇ ਸੰਗਰੂਰ ਦੀ ਕਾਨੂੰਨ ਵਿਵਸਥਾ ਸੰਭਾਲਣ ਲਈ ਕਹਿ ਰਹੇ ਨੇ, ਜੋ ਅਸੀਂ ਤਾਂ ਪਹਿਲੀ ਵਾਰ ਸੁਣ ਰਹੇ ਹਾਂ, ਪਰ ਵਿਰੋਧ ਹੋਣ ਤੋਂ ਬਾਅਦ ਫੈਸਲਾ ਵਾਪਸ ਲੈ ਲਿਆ ਗਿਆ। ਇਸ ਫੈਸਲੇ ਤੋਂ ਤੁਹਾਡਾ ਕੀ ਕੁਝ ਕਹਿਣਾ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। ਹੁਣ ਸਰਕਾਰੀ ਸਕੂਲ ਦੇ ਮਾਸਟਰ ਤੇ Principal ਬੱਚਿਆਂ ਨੂੰ ਪੜ੍ਹਾਉਣ ਦੀ ਥਾਂ ਹੁਣ ਭਗਵੰਤ ਮਾਨ ਦੀ Security 'ਚ ਤੈਨਾਤ ਹੋਣਗੇ। ਕੁਝ ਸਮੇਂ 'ਚ ਹੀ ਭਗਵੰਤ ਮਾਨ ਸਰਕਾਰ ਨੇ ਬਦਲਿਆ ਆਪਣਾ ਫੈਸਲਾ। ਜੀ ਹਾਂ, ਵਿਰੋਧ ਹੋਣ ਤੇ ਭਗਵੰਤ ਮਾਨ ਸਰਕਾਰ ਵੱਲੋਂ ਆਪਣਾ ਫੈਸਲਾ ਬਦਲ ਦਿੱਤਾ ਗਿਆ ਹੈ। ਇਹ ਫੈਸਲਾ ਭਗਵੰਤ ਮਾਨ ਦੀ ਸੁਰੱਖਿਆ ਨਾਲ ਜੁੜਿਆ ਹੋਇਆ ਸੀ, ਜਿਸ 'ਚ ਸਕੂਲ ਦੇ ਟੀਚਰਾਂ ਅਤੇ ਪ੍ਰਿੰਸੀਪਲਾਂ ਨੂੰ ਭਗਵੰਤ ਮਾਨ ਦੇ ਸ਼ਹਿਰ 'ਚ ਡਿਊਟੀ ਮੈਜਿਸਟ੍ਰੇਟ 'ਚ ਲਗਾਇਆ ਜਾਣਾ ਸੀ। ਇਹ ਪਹਿਲੇ ਆਰਡਰ ਦੀ ਕਾਪੀ ਹੈ, ਜਿਸ 'ਚ ਸਾਫ਼-ਸਾਫ਼ ਲਿਖਿਆ ਹੋਇਆ ਕਿ ਸੰਗਰੂਰ ਸ਼ਹਿਰ 'ਚ ਆਮ ਤੌਰ ਤੇ ਧਰਨੇ ਪ੍ਰਦਰਸ਼ਨ ਹੁੰਦੇ ਰਹਿੰਦੇ ਨੇ ਅਤੇ ਮਾਣਯੋਗ ਮੁੱਖ ਮੰਤਰੀ VVIP ਦਾ ਵੀ ਆਣਾ ਜਾਣਾ ਹੁੰਦਾ ਹੈ ਤੇ ਇਸ ਸ਼ਹਿਰ 'ਚ ਅਮਨ ਤੇ ਕਾਨੂੰਨ ਦੀ ਸਥਿਤੀ ਬਣਾਈ ਰੱਖਣ ਲਈ ਹੇਠ ਲਿਖੇ ਅਨੁਸਾਰ ਡਿਊਟੀ ਮੈਜਿਸਟ੍ਰੇਟ ਤੈਨਾਤ ਕੀਤੇ ਜਾਂਦੇ, ਜਿਸ 'ਚ ਪਹਿਲਾ ਨਾਂ ਹਰਦੇਵ ਕੁਮਾਰ Principal, ਦੂਜਾ ਨਾਂ ਹਰਬੰਸ ਸਿੰਘ Principal, ਤੀਸਰਾ ਨਾਂ ਜਗਦੀਸ਼ ਸ਼ਰਮਾ ਕੰਪਿਊਟਰ ਮਾਸਟਰ, ਛੇਵਾਂ ਨਾਂ ਜਸਵੀਰ ਸਿੰਘ ਕੰਪਿਊਟਰ ਮਾਸਟਰ, ਪਰਮਜੀਤ ਸਿੰਘ Principal। ਤੇ ਵਿਰੋਧ ਹੋਣ ਤੋਂ ਬਾਅਦ ਹੁਣ ਇਸ ਫੈਸਲੇ ਨੂੰ ਭਗਵੰਤ ਮਾਨ ਨੂੰ ਵਾਪਸ ਲੈਣਾ ਪਿਆ, ਜਿਸ ਦੀ ਇਹ ਨਵੀਂ ਲਿਸਟ ਵੀ ਤੁਸੀਂ ਵੇਖ ਸਕਦੇ ਹੋ। ਇਸ 'ਚ ਕਿਸੇ ਮਾਸਟਰ ਜਾਂ Principal ਦਾ ਨਾਂ ਨਹੀਂ। ਵੱਡੇ ਵੱਡੇ ਕਾਨੂੰਨ ਵਿਵਸਥਾ ਨੂੰ ਲੈ ਕੇ ਦਾਅਵੇ ਕਰਨ ਵਾਲੇ ਭਗਵੰਤ ਮਾਨ ਮਾਸਟਰਾਂ ਤੇ Principal ਨੂੰ ਸਕੂਲ ਛਡਵਾ ਕੇ ਸੰਗਰੂਰ ਦੀ ਕਾਨੂੰਨ ਵਿਵਸਥਾ ਸੰਭਾਲਣ ਲਈ ਕਹਿ ਰਹੇ ਨੇ, ਜੋ ਅਸੀਂ ਤਾਂ ਪਹਿਲੀ ਵਾਰ ਸੁਣ ਰਹੇ ਹਾਂ, ਪਰ ਵਿਰੋਧ ਹੋਣ ਤੋਂ ਬਾਅਦ ਫੈਸਲਾ ਵਾਪਸ ਲੈ ਲਿਆ ਗਿਆ। ਇਸ ਫੈਸਲੇ ਤੋਂ ਤੁਹਾਡਾ ਕੀ ਕੁਝ ਕਹਿਣਾ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। ਹੁਣ ਸਰਕਾਰੀ ਸਕੂਲ ਦੇ ਮਾਸਟਰ ਤੇ Principal ਬੱਚਿਆਂ ਨੂੰ ਪੜ੍ਹਾਉਣ ਦੀ ਥਾਂ ਹੁਣ ਭਗਵੰਤ ਮਾਨ ਦੀ Security 'ਚ ਤੈਨਾਤ ਹੋਣਗੇ। ਕੁਝ ਸਮੇਂ 'ਚ ਹੀ ਭਗਵੰਤ ਮਾਨ ਸਰਕਾਰ ਨੇ ਬਦਲਿਆ ਆਪਣਾ ਫੈਸਲਾ। ਜੀ ਹਾਂ, ਵਿਰੋਧ ਹੋਣ ਤੇ ਭਗਵੰਤ ਮਾਨ ਸਰਕਾਰ ਵੱਲੋਂ ਆਪਣਾ ਫੈਸਲਾ ਬਦਲ ਦਿੱਤਾ ਗਿਆ ਹੈ। ਇਹ ਫੈਸਲਾ ਭਗਵੰਤ ਮਾਨ ਦੀ ਸੁਰੱਖਿਆ ਨਾਲ ਜੁੜਿਆ ਹੋਇਆ ਸੀ, ਜਿਸ 'ਚ ਸਕੂਲ ਦੇ ਟੀਚਰਾਂ ਅਤੇ ਪ੍ਰਿੰਸੀਪਲਾਂ ਨੂੰ ਭਗਵੰਤ ਮਾਨ ਦੇ ਸ਼ਹਿਰ 'ਚ ਡਿਊਟੀ ਮੈਜਿਸਟ੍ਰੇਟ 'ਚ ਲਗਾਇਆ ਜਾਣਾ ਸੀ। ਇਹ ਪਹਿਲੇ ਆਰਡਰ ਦੀ ਕਾਪੀ ਹੈ, ਜਿਸ 'ਚ ਸਾਫ਼-ਸਾਫ਼ ਲਿਖਿਆ ਹੋਇਆ ਕਿ ਸੰਗਰੂਰ ਸ਼ਹਿਰ 'ਚ ਆਮ ਤੌਰ ਤੇ ਧਰਨੇ ਪ੍ਰਦਰਸ਼ਨ ਹੁੰਦੇ ਰਹਿੰਦੇ ਨੇ ਅਤੇ ਮਾਣਯੋਗ ਮੁੱਖ ਮੰਤਰੀ VVIP ਦਾ ਵੀ ਆਣਾ ਜਾਣਾ ਹੁੰਦਾ ਹੈ ਤੇ ਇਸ ਸ਼ਹਿਰ 'ਚ ਅਮਨ ਤੇ ਕਾਨੂੰਨ ਦੀ ਸਥਿਤੀ ਬਣਾਈ ਰੱਖਣ ਲਈ ਹੇਠ ਲਿਖੇ ਅਨੁਸਾਰ ਡਿਊਟੀ ਮੈਜਿਸਟ੍ਰੇਟ ਤੈਨਾਤ ਕੀਤੇ ਜਾਂਦੇ, ਜਿਸ 'ਚ ਪਹਿਲਾ ਨਾਂ ਹਰਦੇਵ ਕੁਮਾਰ ਪ੍ਰਿੰਸੀਪਲ, ਦੂਜਾ ਨਾਂ ਹਰਬੰਸ ਸਿੰਘ ਪ੍ਰਿੰਸੀਪਲ, ਤੀਸਰਾ ਨਾਂ ਜਗਦੀਸ਼ ਸ਼ਰਮਾ ਕੰਪਿਊਟਰ ਮਾਸਟਰ, ਛੇਵਾਂ ਨਾਂ ਜਸਵੀਰ ਸਿੰਘ ਕੰਪਿਊਟਰ ਮਾਸਟਰ, ਪਰਮਜੀਤ ਸਿੰਘ ਪ੍ਰਿੰਸੀਪਲ। ਤੇ ਵਿਰੋਧ ਹੋਣ ਤੋਂ ਬਾਅਦ ਹੁਣ ਇਸ ਫੈਸਲੇ ਨੂੰ ਭਗਵੰਤ ਮਾਨ ਨੂੰ ਵਾਪਸ ਲੈਣਾ ਪਿਆ, ਜਿਸ ਦੀ ਇਹ ਨਵੀਂ ਲਿਸਟ ਵੀ ਤੁਸੀਂ ਵੇਖ ਸਕਦੇ ਹੋ। ਇਸ 'ਚ ਕਿਸੇ ਮਾਸਟਰ ਜਾਂ ਪ੍ਰਿੰਸੀਪਲ ਦਾ ਨਾਂ ਨਹੀਂ। ਵੱਡੇ ਵੱਡੇ ਕਾਨੂੰਨ ਵਿਵਸਥਾ ਨੂੰ ਲੈ ਕੇ ਦਾਅਵੇ ਕਰਨ ਵਾਲੇ ਭਗਵੰਤ ਮਾਨ ਮਾਸਟਰਾਂ ਤੇ ਪ੍ਰਿੰਸੀਪਲ ਨੂੰ ਸਕੂਲ ਛਡਵਾ ਕੇ ਸੰਗਰੂਰ ਦੀ ਕਾਨੂੰਨ ਵਿਵਸਥਾ ਸੰਭਾਲਣ ਲਈ ਕਹਿ ਰਹੇ ਨੇ, ਜੋ ਅਸੀਂ ਤਾਂ ਪਹਿਲੀ ਵਾਰ ਸੁਣ ਰਹੇ ਹਾਂ, ਪਰ ਵਿਰੋਧ ਹੋਣ ਤੋਂ ਬਾਅਦ ਫੈਸਲਾ ਵਾਪਸ ਲੈ ਲਿਆ ਗਿਆ। ਇਸ ਫੈਸਲੇ ਤੋਂ ਤੁਹਾਡਾ ਕੀ ਕੁਝ ਕਹਿਣਾ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।